ਅੱਜ ਫਿਰ pathankot 'ਚ ਵੇਖੇ ਗਏ 7 ਸ਼ੱਕੀ, ਪੁਲਿਸ ਨੇ ਸਕੈਚ ਜਾਰੀ ਕਰ ਲੋਕਾਂ ਨੂੰ ਕੀਤਾ ਅਲਰਟ। ਇਸੇ ਮਹੀਨੇ ਹੋ ਚੁੱਕੇ ਨੇ jammu ਇਲਾਕੇ 'ਚ ਅੱਤਵਾਦੀ ਹਮਲੇ। ਪੰਜਾਬ ਦੀ ਹੱਦ ਨਾਲ ਲੱਗਦੇ jammu ਵਾਲੇ ਇਲਾਕੇ ਧਾਰ 'ਚ ਅੱਜ ਫਿਰ ਕੁਝ ਸ਼ੱਕੀ ਲੋਕਾਂ ਨੂੰ ਵੇਖਿਆ ਗਿਆ। ਇਸ ਦੀ ਜਾਣਕਾਰੀ ਪਿੰਡ ਦੀ ਇੱਕ ਮਹਿਲਾ ਵੱਲੋਂ ਦਿੱਤੀ ਗਈ, ਜਿਸ 'ਚ ਉਹਨਾਂ ਦੱਸਿਆ ਕਿ ਕੁੱਲ 7 ਆਦਮੀ ਆਏ ਮੇਰੇ ਘਰ ਕੋਲ ਤੇ ਮੇਰੇ ਕੋਲ ਆ ਕੇ ਪਾਣੀ ਮੰਗਿਆ ਤੇ ਪਾਣੀ ਪੀਣ ਬਾਅਦ ਕਈ ਤਰ੍ਹਾਂ ਦੇ ਸਵਾਲ ਪੁੱਛਣ ਲੱਗੇ ਤੇ ਪਾਣੀ ਪੀਣ ਬਾਅਦ ਜੰਗਲਾਂ ਵਾਲੇ ਰਸਤੇ ਨੂੰ ਚਲੇ ਗਏ ਤੇ ਵਾਪਸ ਪਿੱਛੇ ਮੁੜ-ਮੁੜ ਦੇਖਦੇ ਰਹੇ ਕਿ ਉਹ ਰੋਲਾ ਤਾਂ ਨਹੀਂ ਪਾ ਰਹੇ। ਜਦ ਉਸ ਮਹਿਲਾ ਨੂੰ ਸ਼ੱਕ ਹੋਇਆ ਤਾਂ ਉਸਨੇ ਪਿੰਡ ਦੇ ਲੋਕਾਂ ਨੂੰ ਦੱਸਿਆ ਤਾਂ ਪਿੰਡ ਵਾਸੀਆਂ ਨੇ ਪੁਲਿਸ ਨੂੰ।
ਕੱਲ੍ਹ ਇਹ ਹੋਇਆ ਕਿ ਮੈਂ ਇੱਥੇ ਟੈਂਕੀ ਲੱਗੇ ਖੜੀ ਸੀ, 7 ਬੰਦੇ ਆਏ ਸੀ, 4 ਮੇਰੇ ਇੱਧਰ ਆਏ ਘਰ ਤੇ 3 ਬੰਦੇ ਅੰਬ ਲੱਗੇ ਖੜੇ ਸੀ। ਮੈਨੂੰ ਬੋਲਦੇ ਭੈਣ ਜੀ ਪਾਣੀ ਪੀਣਾ, ਮੈਂ ਪਾਣੀ ਪਿਲਾਈ ਦਿੱਤਾ। ਫਿਰ ਮੈਂ ਅੰਦਰ ਪਾਣੀ ਲੈਣ ਗਈ, ਫਿਰ ਇੱਕ ਮੈਨੂੰ ਕਹਿੰਦਾ ਮਿਕਸ ਕਰ ਦਿਓ, ਫਿਰ ਮੈਂ ਮਿਕਸ ਕੀਤਾ ਪਾਣੀ, ਫਿਰ ਮੈंने ਟਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ। ਫਿਰ ਜਿਹੜੇ 3 ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਉਣਾ, ਫਿਰ ਉਹ ਆਪੇ ਦੇਣਗੇ। 3 ਇੱਥੇ ਖੜੇ ਸੀ ਮੇਰੇ ਲਾਗੇ। ਫਿਰ ਉਹ ਗੱਲਾਂ ਮੈਨੂੰ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ? ਫਿਰ ਮੈਂ ਬੋਲਿਆ ਕਿ ਮੈਂ ਕਿਹਾ ਦਿਹਾੜੀ ਧੱਪਾ ਹੈ। ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ? ਮੈਂ ਕਿਹਾ ਬੱਚੇ ਮੇਰੇ 2। ਫਿਰ ਕਹਿੰਦੇ ਠੀਕ ਹੈ। ਫਿਰ ਬੋਲਦੇ ਕਿ ਤੁਹਾਡਾ ਘਰ ਇਕੱਲਾ ਹੀ ਹੈ? ਮੈਂ ਕਿਹਾ ਨਹੀਂ, ਸਾਡਾ ਘਰ ਇਕੱਲਾ ਨਹੀਂ ਹੈ, ਮੇਰੇ 2-3 ਘਰ ਨੇ ਸਾਡੇ। ਕਹਿੰਦਾ ਅੱਛਾ। ਫਿਰ ਉਹ ਚੱਲ ਗਏ। ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕਿਤੇ ਰੌਲਾ ਤਾਂ ਨਹੀਂ ਕਿਤੇ ਪਾਏ ਕਰਦੀ।
ਕਿੱਦਾਂ ਲੱਗਦੇ ਸੀ ਦੇਖਣ ਦੇ ਵਿੱਚ?
ਉਹ ਇਆਂ ਡੋਮੇ ਜਿਹੇ ਲੱਗੇ ਦੇ, ਕਾਲੇ ਕਾਲੇ ਇਆਂ ਕੁਛ ਲੰਬੇ ਚੰਬੇ ਬੜੇ ਤੱਕੜ ਜਵਾਨ ਸੀ ਉਹ। ਤੇ ਉਹ ਤੇ ਡਰੋਮੇ ਜਿਹੇ ਬੈਗ ਚੁੱਕੇ ਦੇ ਵੱਡੇ ਵੱਡੇ ਉਹਨਾਂ।
ਕੋਈ ਹੱਥ ਵਿੱਚ ਹਥਿਆਰ ਵਗੈਰਾ?
ਕੁਛ ਵੀ ਨਹੀਂ ਆ, ਸਿਰਫ ਬੈਗ ਚੁੱਕੇ ਦੇ ਵੱਡੇ ਵੱਡੇ।
ਆਏ ਕਿੱਧਰੋਂ ਤੇ ਗਏ ਕਿੱਧਰ ਨੂੰ ਸੀਗੇ?
ਆਏ ਉੱਪਰੋਂ ਸਾਡੇ ਇੱਧਰੋਂ ਉੱਪਰਲੀ ਸਾਈਡੋਂ ਪੇਠੀਓਂ ਤੇ ਗਏ ਵੀ ਉੱਧਰ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਰਾਂ 'ਚ।
ਇਹ ਏਰੀਆ ਜਿਹੜਾ ਆ ਜੰਗਲਾਤ ਦਾ ਕਿੱਦਾਂ?
ਜੰਗਲਾਰ ਹੀ ਆ।
ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ?
ਹਾਂਜੀ, ਰਾਤੀ ਆਏ ਸੀ ਉਹ ਵੀ।
ਤਾਂ ਇਹ ਸਭ ਸੁਣ ਕੇ ਪੁਲਿਸ ਤੇ ਖੁਫੀਆ ਏਜੰਸੀਆਂ ਐਕਟਿਵ ਹੋ ਗਈਆਂ ਨੇ ਤੇ ਲਗਾਤਾਰ ਪੰਜਾਬ ਪੁਲਿਸ ਤੇ ਬਾਕੀ ਹੋਰ ਏਜੰਸੀਆਂ ਨਾਲ ਮਿਲ ਕੇ ਆਪਰੇਸ਼ਨ ਚਲਾ ਰਹੀ ਹੈ ਤੇ ਪੁਲਿਸ ਵੱਲੋਂ ਇਹ ਇੱਕ 7 ਦੇ ਵਿੱਚੋਂ ਇੱਕ ਬੰਦੇ ਦਾ ਸਕੈਚ ਵੀ ਜਾਰੀ ਕੀਤਾ ਗਿਆ ਹੈ।
ਜੀ, ਅਸਲਾ ਉਹਨਾਂ ਕੋਲ ਕੋਈ ਨਹੀਂ ਸੀ। ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਕੁ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ੍ਹ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰ ਇਹ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਚੱਕ ਸੈਨਾ ਦੀ ਵਰਦੀ ਦੇ ਵਿੱਚ ਦੇਖੇ ਗਏ ਸੀਗੇ, ਕੀ ਲੱਗਦਾ ਕਿ ਉਹਦੇ ਨਾਲ ਇਹ ਰਲਦੇ ਮਿਲਦੇ ਹੋਣ?
ਜੀ, ਇਹਦੇ 'ਚ ਕੋਈ ਸੈਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ, ਉਹ ਸਿਵਲ ਕੱਪੜਿਆਂ 'ਚ ਸੀ। ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਸਾਡਾ ਫਰਜ਼ ਹੈ ਉਹਨੂੰ ਵੈਰੀਫਾਈ ਕਰਨਾ, ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ ਹਾਂ। ਮੇਰੇ ਨਾਲ ਮੁਤੱਲਕ SHOs ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ army ਦੇ ਨਾਲ ਰਲ ਕੇ, ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ, ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ।
ਤੇ ਇਸ ਤੋਂ ਪਹਿਲਾਂ ਵੀ ਇਸੇ ਮਹੀਨੇ jammu ਦੇ ਡੋਡਾ ਇਲਾਕੇ 'ਚ army ਅਤੇ ਅੱਤਵਾਦੀਆਂ 'ਚ ਮੁੱਠਭੇੜ ਹੋ ਚੁੱਕੀ ਹੈ, ਜਿਸ 'ਚ ਸਾਡੇ ਦੇਸ਼ ਦੇ ਜਵਾਨ ਵੀ ਸ਼ਹੀਦ ਹੋਏ। ਤੇ ਹੁਣ ਉਸ ਦਿਨ ਤੋਂ ਬਾਅਦ ਪੁਲਿਸ ਤੇ army ਨੇ ਅਲਰਟ ਜਾਰੀ ਕੀਤਾ ਹੋਇਆ ਤੇ ਬੀਤੇ ਕੱਲ ਫਿਰ ਤੋਂ ਸ਼ੱਕੀ ਦੇਖੇ ਗਏ ਨੇ ਤੇ ਪੁਲਿਸ ਸ਼ੱਕੀਆਂ ਦੇ ਸਕੈਚ ਜਾਰੀ ਕਰ ਲੋਕਾਂ ਤੋਂ ਮਦਦ ਦੀ ਅਪੀਲ ਮੰਗ ਰਹੀ ਹੈ। ਜੇਕਰ ਤੁਹਾਨੂੰ ਵੀ ਤੁਹਾਡੇ ਆਸ-ਪਾਸ ਇਸ ਤਰ੍ਹਾਂ ਦੇ ਕੋਈ ਸ਼ੱਕੀ ਦਿਖਦੇ ਨੇ ਤਾਂ ਤੁਸੀਂ ਉਸੇ ਵਕਤ ਪੁਲਿਸ ਨੂੰ ਕਾਲ ਕਰੋ ਤੇ ਸਾਰੀ ਜਾਣਕਾਰੀ ਦਿਓ। Crime Chart 'ਚ ਅੱਜ ਦੀ ਸਟੋਰੀ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।